ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਗੇ ਇਸ ਘਰ ਦੇ ਵਿੱਚ ਤੁਹਾਨੂੰ ਕਾਫੀ ਵੀਡੀਓ ਦਿਖਾਈ ਦੀਆਂ ਸੀ ਤੇ ਅੱਜ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਛੋਟੇ ਭਾਅ 'ਚ ਤੁਹਾਨੂੰ ਦਿਖਾਉਣੀਆਂ ਵਾ। ਤੇ ਗੱਲਬਾਤ ਹੁਣ ਕਰਦੇ ਹਾਂ। ਤੇ ਬਾਕੀ ਇਹ ਆ ਵੀ ਆਪਣੀਆਂ ਇੱਥੋਂ ਚੋ ਚਵਾ ਕੇ, ਭਾਵੇਂ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਥੋੜ੍ਹੇ ਦੁੱਧ ਵਾਲੀ ਆ, ਤੇ ਆਪਣੀਆਂ ਇੱਥੋਂ ਹੀ ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਖੜੋ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਭਾਜੀ ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਹੈ, ਵਧੀਆ ਕਿਰਪਾ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ।
ਹਾਂਜੀ, ਹਰਵਿੰਦਰ ਸਿੰਘ,
ਤੇ ਪਿੰਡ?
ਹਰੜ ਕਲਾਂ, ਨਵਾਂ ਪਿੰਡ, ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ
ਠੀਕ ਹੈ। ਤੇ ਹੋ ਆਏ ਬਾਹਰੋਂ ਫਿਰ?
ਹਾਂਜੀ, ਹੋਏ
ਠੀਕ ਹੈ। ਉਦੋਂ ਜਦੋਂ ਜਾਣ ਤੋਂ ਪਹਿਲਾਂ ਇੱਕ ਵਾਰੀ ਤੁਸੀਂ ਵੀਡੀਓ ਪਾਈ ਸੀ ਤੇ ਉਦੋਂ
ਭਾਈ ਆਪਾਂ ਮਾਲ ਵੇਚਿਆ, ਸਾਰਾ ਵੇਚ ਗਿਆ।
ਉਦੋਂ ਤੇ ਉਦੋਂ ਫਿਰ ਉਦੋਂ ਦੇ ਗਏ ਹਨਾ, ਗਰਮੀਆਂ 'ਚ ਪਾਈ ਸੀ ਉਦੋਂ, ਛੇ ਸੱਤ ਮਹੀਨੇ ਹੋ ਗਏ ਹੋਣੇ ਆ।
ਹਾਂ ਹਾਂਜੀ ਹਾਂਜੀ। ਤੇ ਮੈਨੂੰ ਛੇ ਨਹੀਂ ਛੇ ਕੁ ਮਹੀਨੇ ਹੋ ਗਏ। ਹਾਂਜੀ, ਤੇ ਮੁੜ ਕੇ ਆਪਾਂ ਮੰਨ ਲਓ ਮੈਨੂੰ ਅਜੇ ਥੋੜੇ ਦਿਨ ਹੀ ਹੋਏ ਆ ਇਹਨੂੰ, ਪੰਦਰਾਂ ਕੁ ਦਿਨ ਹੀ ਹੋਏ ਆ।
ਅੱਛਾ। ਅੱਛਾ। ਅੱਛਾ।
ਤੇ ਉੱਥੇ ਬੜਾ ਕੰਮ ਔਖਾ ਜੋ ਲੇਬਰ 'ਚ।
ਅੱਛਾ।
ਮੈਂ ਕਿਹਾ ਇਹੋ ਠੀਕ ਹੈ ਆਪਾਂ ਨੂੰ।
ਅੱਛਾ, ਦੁਬਈ ਗਏ ਸੀ।
ਆਹ ਬੜਾ ਕੁੱਤਾ ਕੰਮ ਜੋ ਉੱਥੇ ਦਾ ਨਾ, ਜਿਸ ਤਰ੍ਹਾਂ ਵੇਲਣੇ ਚੋਂ ਚੂਰਾ ਨਹੀਂ ਆ ਨਿਚੋੜ ਨਿਚੋੜ ਰੋਹ ਵਾਲੇ ਕੱਢਦੇ, ਇਸ ਤਰ੍ਹਾਂ ਕੱਢਦੇ।
ਅੱਛਾ। ਅੱਛਾ।
ਤੇ ਮੈਂ ਕਿਹਾ ਇੱਥੇ ਥੋੜਾ ਕਰ ਲੈਣਾ ਚੰਗਾ।
ਇੱਥੇ ਨਾਲੇ ਆਪਣਾ ਘਰ ਦਾ, ਨਾਲੇ ਘਰ ਦੇ ਪਰਿਵਾਰ 'ਚ ਰਹਿਣਾ ਹਨਾ।
ਆਹ ਘਰ ਦਾ ਘਰ ਆ, ਬੱਚਿਆਂ 'ਚ ਆਪਣਾ ਪਰਿਵਾਰ 'ਚ ਜਾਣਾ ਹੀ ਨਹੀਂ ਚਾਹੀਦਾ। ਮੈਂ ਹਿਸਾਬ ਲਾ ਲੇਬਰ 'ਚ ਕਿਸੇ ਨੂੰ।
ਇੱਥੇ ਸਗੋਂ ਆਪਣਾ ਚਲੋ, ਪਰ ਇਹ ਆ ਇੱਥੇ ਚੰਗੀ ਤਰ੍ਹਾਂ ਮਿਹਨਤ ਕਰੋ, ਇੱਥੇ ਵੀ ਬੜੀ ਕਮਾਈ ਆ।
ਆਹ ਵੀਰ ਜੀ, ਉੱਥੇ ਆਪਾਂ ਪੰਦਰਾਂ ਸੋਲਾਂ ਘੰਟੇ ਕੰਮ ਕਰਕੇ ਬਾਰਾਂ ਕੁ ਸੌ ਰੁਪਈਆ, ਤੇਰਾਂ ਸੌ ਲੈਨੇ ਮੰਨ ਲਓ।
ਹਾਂਜੀ। ਹਾਂ, ਦਰਾਮ ਉੱਧਰ ਦਾ ਹਨਾ ਜੋ ਵੀ ਆ।
ਆ ਆਹੋ, ਤੇ ਆਪਾਂ ਇੱਥੇ ਅੱਧੀ ਖਾ ਲੈਣੀ ਚੰਗੀ ਆ, ਹੈ ਕਿ ਨਹੀਂ?
ਤੇ ਹਾਂਜੀ ਹਾਂਜੀ।
ਆਪਣੇ ਘਰ 'ਚ ਆ, ਘੰਟਾ ਦੋ ਘੰਟੇ ਸਵੇਰੇ ਤੇ ਬੜੀ ਗੱਲ ਆ, ਆਪਾਂ ਛੇ ਘੰਟੇ ਕੰਮ ਕਰ ਲਾਂਗੇ ਸਾਰੀ ਦਿਹਾੜੀ 'ਚ, ਹੋਰ ਕਿੰਨਾ ਕੁ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਹ ਹਾਂ
ਬਾਕੀ ਚਲੋ ਜਿਹਦਾ ਇੱਧਰ ਕਰ ਸਕਦੇ ਹੋ ਤੇ ਜ਼ਰੂਰ ਇੱਧਰ।
ਆ ਜਦੋਂ ਗੁਣ ਹੈਗਾ ਆਪਣੇ ਕੋਲ, ਆਪਾਂ ਨੂੰ ਕੀ
ਹਾਂਜੀ, ਨਾਲੇ ਵੈਸੇ ਵੀ ਤੁਸੀਂ ਗੱਡੀਆਂ ਗੁੱਡੀਆਂ ਵੀ ਚਲਾ ਲੈਂਦੇ, ਮਸ਼ੀਨਾਂ ਵੀ ਚਲਾ ਲੈਂਦੇ ਹਨਾ, ਸਾਰੇ ਕੰਮ ਕਰ ਲੈਂਦੇ।
ਸਾਰਾ ਕੁਝ ਕਰ ਲੈ। ਹਾਂਜੀ, ਮਸ਼ੀਨ ਵੀ, ਜੇਸੀਬੀ, ਸਾਰੇ ਕੰਮ ਕਰ ਲਈਏ, ਕੰਬਾਈਨਾਂ।
ਤੇ ਆਹ ਵੀ ਨਾਲੇ ਤੁਹਾਡਾ ਜੱਦੀ ਪੁੱਛੀ ਕੰਮ ਆ ਪਸ਼ੂਆਂ ਦਾ।
ਹਾਂਜੀ ਹਾਂਜੀ ਹਾਂਜੀ। ਨਾਲੇ ਆਪਾਂ ਵੇਖੋ ਹੁਣ ਜਿਸ ਤਰ੍ਹਾਂ ਕੰਬਾਈਨ ਦਾ ਸੀਜ਼ਨ ਹੀ ਲਾਈ ਆ, ਤੇ ਸਾਡੇ ਕੋਲ ਉਹ ਉਦੋਂ ਕੰਮ ਹੁੰਦੇ ਆ, ਤੇ ਅਸੀਂ ਇਹਨਾਂ ਨੂੰ ਛੱਡ ਕੇ ਨਾਲੇ ਤੂੜੀ ਤਾਂ ਫ੍ਰੀ ਬਣ ਜਾਂਦਾ ਆਪਣਾ, ਭੈਣ ਭਰਾ ਵੀ ਇੱਜ਼ਤ ਕਰਦੇ ਸਾਰੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਮਿਹਨਤ ਕਰਨ ਵਾਲਾ ਬੰਦਾ ਚਾਹੀਦਾ ਵਾ, ਕੰਮ ਇੱਧਰ ਵੀ ਬਹੁਤ ਜ਼ਿਆਦੇ ਆ।
ਹਾਂਜੀ ਹਾਂਜੀ, ਬਹੁਤ ਕੰਮ ਹੈ, ਬਹੁਤ।
ਹਾਂਜੀ ਹਾਂਜੀ।
ਹਾਂਜੀ
ਤੇ ਅੱਜ ਫਿਰ ਵਾਹਵਾ ਦਿਨਾਂ ਬਾਅਦ ਹੁਣ ਸ਼ੁਰੂਆਤ ਨਵੀਂ ਜਿਹੜੀ ਕਰਨ ਲੱਗੇ ਜੇ।
ਹਾਂਜੀ, ਆ ਪਹਿਲੀ ਵੀਡੀਓ ਤੁਹਾਨੂੰ ਅੱਗੇ ਵੀ ਵੇਟ ਕੀਤੀ, ਵੇਖੀਆਂ ਆਪਣੀਆਂ ਗਾਈਆਂ, ਤੇ ਅੱਜ ਵੀ ਸਗੋਂ ਤੁਹਾਂ ਪੁੱਛਿਆ ਤੇ ਬੜੇ ਗਾਹਕ ਸਵੇਰੇ ਵੀ ਮੋੜੇ ਆਪਾਂ, ਕੱਲ ਵੀ ਚਾਰ ਪੰਜ ਵੇਚੀਆਂ ਆਪਾਂ।
ਹਾਂਜੀ ਹਾਂਜੀ। ਅੱਛਾ। ਅੱਛਾ।
ਤੇ ਪਰ ਮੈਂ ਕਿਹਾ ਅੱਜ ਜਲਸੀ ਬੜੀ ਹੀਰੇ ਵਰਗੀ ਮਿਲੀ ਸੀ ਆਪਣੇ ਦੋਸਤ ਕੋਲ, ਬੜੇ ਮਾਣ ਨਾਲ ਉਹਨੇ ਦਿੱਤੀ ਸੀ, ਆਪਾਂ ਵੀ ਵੇਚੀ ਸੀ ਪਿਛਲੇ ਸਾਲ, ਕੱਚੀ ਤੇ ਲੈਣ ਦੀ, ਉਹ ਆਂਦਾ ਲੈ ਜਾਓ, ਕੋਈ ਚੱਕਰ ਨਹੀਂ।
ਅੱਛਾ। ਠੀਕ ਹੈ। ਅੱਛਾ। ਠੀਕ ਹੈ। ਤੇ ਅੱਜ ਹੁਣ ਆ ਇੱਕ ਤਾਜੀ ਸੂਈ ਆ ਤੇ ਆ ਦੋ ਬੱਚੇ ਤੋਂ ਬਿਨਾਂ ਵਾ, ਤੇ ਭਾਅ ਹੌਲੇ ਹੀ ਰਹਿਣਗੇ ਹਨਾ।
ਹਾਂਜੀ ਹਾਂਜੀ ਬਿਲਕੁਲ। ਇਹਨੂੰ ਅਜੇ ਨਾ ਪੰਜ ਛੇ ਦਿਨ ਹੀ ਹੋਏ ਜੇ ਸੂਈ ਨੂੰ।
ਤੇ ਅੱਛਾ,
ਆਹ ਵੇਖ ਲਓ ਡਈ ਅਜੇ ਮਾਰਨ ਗੰਦ ਗੁੰਦ ਹੈ।
ਹਾਂ ਦੇਖ ਸਕਦੇ ਅਜੇ ਉਤਰੇ ਪਿੱਛੋਂ ਲਿਪੜੀ ਲੁਪੜੀ ਜੀ ਆ।
ਆ ਹਾਂਜੀ, ਤੇ ਨਵਾਈ ਅਸੀਂ ਵੀ ਨਹੀਂ ਨਾ ਉਹਨਾਂ ਹੀ ਨਵਾਈ ਆ।
ਠੀਕ ਆ। ਅੱਛਾ,
ਮੁੰਡੇ ਕੋ ਵੈਸੇ ਸਾਫ ਸੂਫ ਕਰਾਈ, ਗੋਹੇ ਨਾਲ ਬੜੀ ਲਿਪੜੀ ਨਹੀਂ ਉਹਨਾਂ ਕੋ ਡੰਗਰ ਜ਼ਿਆਦੇ।
ਠੀਕ ਹੈ।
ਬਾਕੀ ਇਸ ਤਰ੍ਹਾਂ ਹੀ ਸੀ ਲਿਆ। ਥਣ ਹੋਰ ਕੱਢਦੀ ਆ ਜਦੋਂ ਮੰਨ ਲਓ ਬਹਿ ਗਈ ਤਾਂ ਕੋਈ ਚੱਕਰ ਹੀ ਨਹੀਂ।
ਠੰਡੀ ਸੀ ਆ। ਚਵਾ ਚਵੂ ਓਕੇ ਜੇ ਪੂਰਾ?
ਚਵਾ ਬਿਲਕੁਲ ਆਪਣੀ ਇੱਕ ਧਾਰ ਦੀ ਗਰੰਟੀ, ਕੋਈ ਗੱਲਬਾਤ ਨਹੀਂ। ਮਾਰ ਦਈਏ ਧਾਰਾਂ 'ਚ ਕਹਿੰਦੇ।
ਦਿਖਾ ਦਿਓ, ਦਿਖਾ ਦਿਓ ਇੱਕ ਇੱਕ ਦੋ ਦੋ ਧਾਰਾਂ।
ਹਾਂ, ਇੱਧਰ ਉਹ ਮਾੜਾ ਜਿਹਾ ਆਹ ਵੇਖੋ, ਮੋਟਰਾਂ ਨੂੰ ਆਉਂਦੀ, ਕੋਈ ਚੱਕਰ ਨਹੀਂ ਹੈ।
ਹਾਂ ਦੇਖ ਸਕਦੇ ਜੀ। ਠੀਕ ਹੈ, ਚਲੋ ਛੱਡ ਦੋ, ਖੋਲੋ ਹਾਂ ਫਿਰ ਤੋਰੀਏ ਕਰੀ ਨੂੰ।
ਹੂੰ ਹਾਂਜੀ,
ਹਾਂ ਦੇਖ ਸਕਦੇ ਸੋਹਣੀ ਜਰਸੀ ਆ, ਬਾਕੀ ਥੋੜੇ ਦਿਨਾਂ ਦੀ ਸੂਈ ਆ।
ਅੱਗੋਂ ਇੱਧਰੋਂ ਨਾ ਥਣ ਵਿਖਾਓ ਚੰਗੀ ਤਰ੍ਹਾਂ, ਵੇਖੋ
ਕੋਈ ਨਹੀਂ, ਕੋਈ ਨਹੀਂ, ਲੈ ਜਾ ਉੱਥੇ ਜੇ।
ਬੱਚੇ ਦਾ ਕਰਦੀ ਯਾਰ ਆ ਪਹਿਲਾਂ ਕਰਕੇ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਵੀਰ ਜੀ ਕਰੀ ਜਾਊਗੀ ਇਹ?
ਵੀਰ ਜੀ ਦੁੱਧ ਧੁੰਦਾ ਆਪਣੀ ਸੇਵਾ ਦਾ ਜਿਹੜੀ ਗੱਲ ਹੈ, ਹੈ ਕਿ ਨਹੀਂ?
ਹਾਂਜੀ
ਆਪਣੇ ਕੋਲ ਐ ਟਾਈਮ ਕੋਈ ਬੌਲਾ ਸਮਝ ਲੈ, ਕੋਈ ਦੁੱਧ ਸਮਝ ਲੈ, ਬਾਰਾਂ ਲੀਟਰ ਭਾਵੇਂ ਚਾਰ ਦਿਨ ਇੱਥੇ ਚੋਂਦਾ ਰਹੇ ਪੱਕੀ ਸਾਈ ਪਾ ਕੇ, ਹੈ ਕਿ ਨਹੀਂ?
ਹਾਂਜੀ। ਅੱਛਾ, ਤਿਆਰ ਮੌਕੇ ਤੇ।
ਆਪਾਂ ਨੂੰ ਕੋਈ ਗੱਲ ਵਧਣਾ ਹੀ ਵਧਣਾ ਨੇ। ਮੰਨ ਲਓ ਬਾਰਾਂ ਲੀਟਰ ਆਪਣੇ ਨੂੰ ਮਾਰਨ ਵਾਲਾ ਜੋ ਹੁਣ ਮੌਕੇ ਤੇ
ਤੇ ਮੁੱਲ ਇਹਦਾ
ਮੁੱਲ ਤੇ ਹੁਣ ਸਗੋਂ ਤੁਹਾਨੂੰ ਪਤਾ, ਮੈਂ ਤਾਂ ਨਾ ਤੁਹਾਨੂੰ ਪੁੱਛ ਲਈਏ ਕਿੰਨਾ ਹੈ। ਜਿਸ ਤਰ੍ਹਾਂ ਨਵਾਂ ਆਇਆ ਮੈਂ ਤੇ ਬੜਾ ਫਿਰਿਆ, ਮੰਨ ਲਓ ਡੰਗਰ ਲੱਭਦਾ ਹੀ ਨਹੀਂ, ਕਿਤੇ ਮਿਲਦਾ ਹੀ ਨਹੀਂ।
ਜਾਇਜ਼ ਜਿਹਾ ਕਰ ਦਈਏ।
ਇਹ ਤਾਂ ਦੋਸਤ ਕਰਕੇ ਉਹਨੇ ਦੇ ਦਿੱਤੀ ਆ।
ਅੱਛਾ ਅੱਛਾ,
ਜਿੰਨਾ ਵੱਛੀ ਕੋ ਦੁੱਧ ਆ, ਛਿੱਗੀ ਨਾਲੇ ਮੂੰਹ ਵੇਖ ਲਓ, ਪੱਕ ਕੇ ਸੂਈ ਜੋ ਮੰਨ ਲਓ ਆਹ ਤੇ ਆਪੇ ਆਣ ਕੇ ਵੇਖ ਲੈ।
ਠੀਕ ਹੈ, ਚਲੋ ਕੋਈ ਗੱਲ ਨਹੀਂ, ਰਹਿਣ ਦਿਓ, ਕੋਈ ਵੀਰ ਵੇਖ ਲੈ ਚਲੋ ਆਣ ਕੇ। ਕਿੰਨੇ ਦੀ ਯੈਸ ਨੋ ਕਰਨੀ ਹੈ?
ਪੈਂਤੀ ਹਜ਼ਾਰ ਦੀ ਦੇ ਦਈਏ ਮੈਂ ਤਾਂ ਨਾ,
ਹੋਰ ਕਰ ਦੋ ਮਾਨ,
ਚਲੋ ਬੱਤੀ ਦੀ ਦੇ ਦਿੰਦੇ ਆ।
ਪੂਰੇ ਤੀਹ ਦੀ ਜਾਣ ਦੋ, ਤੀਹ ਦੀ
ਹੈਂ ਵੇਖ ਲਓ ਧੱਕਾ ਆ ਜਾਣਾ ਫੇਰ, ਭੈਣ ਭਰਾ ਵੀ ਬੜਾ ਕਰਦੇ ਜੋ।
ਜਾਣ ਦੋ, ਤੀਹ ਹਜ਼ਾਰ ਦੀ ਕੁਛ ਨਹੀਂ ਹੁੰਦਾ ਇੰਨੇ ਦਿਨਾਂ ਬਾਅਦ।
ਫਿਰ ਹੁਣ ਛੋੜ ਹੀ ਹੋਣੀ ਜੋ ਸੌ ਰੁਪਈਆ। ਤੇ ਆਪਣੀ ਚੋ ਕੇ ਤਸੱਲੀ ਕਰਕੇ ਹੱਥ ਜੋੜ ਕੇ ਬੇਨਤੀ ਆ, ਨਵਾਂ ਕੰਮ ਚਲਾਉਣ ਲੱਗੇ ਆ, ਇਹ ਨਾ ਹੋਵੇ ਵੀ ਅਗਲਾ ਕਹੇ ਵੀ ਸਾਡਾ ਟਾਈਮ ਨਹੀਂ ਜੇ।
ਠੀਕ ਹੈ, ਹੁਣ ਇੰਨੇ ਚਿਰਾਂ ਬਾਅਦ। ਠੀਕ ਹੈ। ਹਾਂਜੀ,
ਤਸੱਲੀ ਉਹਨਾਂ ਕਰਨੀ, ਪੈਸੇ ਉਹਨਾਂ ਖਰਚਣੇ, ਅਸੀਂ ਖਰਚ ਕੇ ਲੈ ਆਏ ਆ, ਜਿਹੜੀ ਗੱਲ ਆ।
ਠੀਕ ਹੈ। ਇਹ ਆ ਵੀ ਬਾਅਦ ਚ ਕੋਈ ਰਾਜੀ ਖੁਸ਼ੀ ਦਾ ਫੋਨ ਕਰੇ ਤੇ ਤਸੱਲੀ ਆ।
ਆ ਬਸ ਫੇਰ ਕਵੇ ਵੀ ਸਾਨੂੰ ਮੰਨ ਲਓ ਅਸੀਂ ਤਾਂ ਹੀਰਾ ਲਿਆਂਦਾ ਆਪਣੀ ਕੋਲੋਂ ਪੂਰਾ ਕਿਉਂਕਿ ਪੈਸੇ ਦਿੱਤੇ ਆ।
ਹਾਂਜੀ, ਤਸੱਲੀ ਇੱਥੋਂ ਹੀ ਕਰਕੇ ਖੜੋ, ਦੁੱਧ ਵੱਧ ਆ ਘੱਟ ਆ ਜੋ ਵੀ ਇੱਥੋਂ ਵੇਖ ਕੇ ਖੜੋ।
ਆ ਜਿਹੜੀ ਗੱਲ ਆ ਬਸ।
ਤੇ ਆਹ ਗਾਂ ਕੋਲ ਹੁਣ ਕਿੰਨਾ ਜੀ ਦੁੱਧ?
ਇਹਦੇ ਕੋਲ ਦੁੱਧ ਹੈਗਾ ਜੋ ਛੇ ਲੀਟਰ, ਆਪਾਂ ਪੰਜ ਕਹਿ ਕੇ ਦੇਣਾ ਹੈ। ਇਹ ਨਾ ਗਾਂ ਬਣਾਈ ਆਪਾਂ ਪਰਸੋਂ ਬਣਾਏਂਗੇ, ਜਿਹੜੀ ਗੱਲ ਆ।
ਅੱਛਾ, ਤਾਂ
ਆਪਣੇ ਮੰਨ ਲਓ ਵੱਛੇ ਕੋਈ ਹੀੜ ਜੀ ਸੀ ਤੇ ਦੁੱਧ ਨੇ ਘਟਾਇਆ ਸਗੋਂ, ਤੇ ਇਹ ਵੀ ਸੀਲ ਸਲਾਗੇ ਵੀ ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ।
ਠੀਕ ਹੈ, ਤੋਰੋ ਫਿਰ ਇੱਕ ਵਾਰੀ। ਅੱਛਾ, ਤਰ੍ਹਾਂ ਠੰਡੀ ਹੈ ਤੇ ਦੁੱਧ ਤੇ ਚਲੋ ਸੰਘਣਾ ਹੁੰਦਾ ਇਹਨਾਂ ਇਹੋ ਜਿਹੀਆਂ ਗਾਵਾਂ ਦਾ, ਮੱਝਾਂ ਵਰਗਾ ਹੁੰਦਾ ਆਹ ਤੇ ਪੂਰੀ ਮੋਟੀ ਧਾਰ ਆ ਜਿਹੜੀ।
ਆਹ ਵੇਖੋ ਇਸ ਤਰ੍ਹਾਂ ਹੀ ਬਿਲਕੁਲ ਦੁੱਧ ਬੜਾ ਸੰਘਣਾ। ਆ ਵੇਖੋ ਇਸ ਤਰ੍ਹਾਂ ਹੀ ਮੋਟੀ ਧਾਰ ਮੱਝਾਂ ਵਰਗੀ ਹੈ। ਆਹੋ, ਕੋਈ ਗੱਲ ਹੀ ਨਹੀਂ ਮੰਨ ਲਓ ਆਵੇ ਹੈ।
ਠੀਕ ਹੈ ਜੀ, ਭਾਵੇਂ ਕੋਈ ਨਿਆਣਾ ਚੋਲੇ, ਸਿਆਣਾ ਚੋਲੇ, ਜਿੱਦਾਂ ਮਰਜ਼ੀ।
ਤੇ ਜਿਹੜਾ ਮਰਜ਼ੀ ਚੋਵੇ, ਜਿੱਥੇ ਮਰਜ਼ੀ ਰੱਸਾ ਸੁੱਟ ਕੇ ਉੱਤੇ ਭਾਵਾਂ।
ਲੈ ਆ ਫਿਰ। ਬਾਕੀ ਇਹ ਆ ਵੀ ਭਾਵੇਂ ਜ਼ਿਆਦਾ ਦੁੱਧ ਵਾਲੀ ਆ, ਥੋੜ੍ਹੇ ਦੁੱਧ ਵਾਲੀ ਆ, ਇੱਥੋਂ ਵੇਚ ਚੱਕ ਕੇ ਖੜਿਆ ਕਰੋ। ਕਿਤਿਓਂ ਵੀ ਲੈਣੀ ਆ, ਇਹ ਜ਼ਰੂਰੀ ਨਹੀਂ ਇੱਥੋਂ ਹੀ। ਜਿਹੜੇ ਵੀ ਕਿਸੇ ਵੀਰ ਕੋ ਤੁਸੀਂ ਪਸ਼ੂ ਲੈਣਾ ਵਾ, ਸਾਹ ਵਾਲੀਆਂ ਚੀਜ਼ਾਂ ਹੁੰਦੀਆਂ ਵਾ, ਵੱਧ ਘੱਟ ਹੋਣ ਲੱਗਿਆ ਪਤਾ ਨਹੀਂ ਲੱਗਦਾ, ਤੇ ਪਹਿਲਾਂ ਹੀ ਆਪਾਂ ਆਪਣਾ ਵੇਚ ਚੱਕ ਕੇ ਖੜਿਆ ਕਰੀਏ। ਤੇ ਬਾਕੀ ਇਹ ਆ ਵੀ ਇਹਨੇ ਸਾਰਾ ਸਿਆਲ ਕਿਸੇ ਵੀਰ ਦਾ ਘਰ ਦਾ ਚਾਹ ਪਾਣੀ ਦਾ ਵਧੀਆ ਸਾਰ ਦੇਣਾ ਵਾ। ਠੰਡੀ ਸੀਲ ਆ, ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਜਾਇਜ਼ ਹੀ ਆ।
ਹਾਂਜੀ।
ਇਹ ਵੀ ਤੁਹਾਨੂੰ ਪਤਾ ਆਪਣੇ ਵੱਛੇ ਦੇ ਰਿਕਾਰਡ ਦਾ ਵੀ ਆਪਣੀ ਗਾਈ ਕੋਈ ਖਾਲੀ ਨਿਕਲਦੀ ਨਹੀਂ ਆ।
ਹਾਂਜੀ।
ਲੋਕ ਮਿਹਨਤ ਨਾ ਕਰਨ ਤੇ ਆਪਾਂ ਕਹਿ ਨਹੀਂ ਸਕਦੇ।
ਹਾਂਜੀ।
ਆਪਾਂ ਤਾਂ ਲਾਗੇ ਲਾਗੇ ਸੌ ਪੰਜਾਹ ਗਾਂ ਲੋਕਾਂ ਦੀ ਮੁੰਡੇ ਨੇ ਐਰਕਾ ਫਰੀ ਇਹਨੂੰ ਮੈਂ ਬਣਾਈ ਚੱਲ, ਮੈਂ ਪੁੱਤ ਸੋਹਣੀਆਂ ਤੇ ਫਿਰ ਹੀ ਦੁੱਧ ਰਿਆਲਾ ਮਿਲਣਾ।
ਹਾਂਜੀ ਹਾਂਜੀ।
ਇਹਨਾਂ ਪੀ ਲਿਆ ਕੋਈ ਵੀਹ ਹਜ਼ਾਰ ਦਾ ਮੁੱਲ ਦੁੱਧ
ਅੱਛਾ, ਪਿੱਛੇ ਮੁੱਲ ਹੀ ਲਿਆਉਂਦੇ ਰਹੇ ਹੋਣੇ।
ਆ। ਇਹਨੇ ਕੰਬਾਈਨ ਤੇ ਚੱਲ ਗਿਆ ਸੀਜ਼ਨ ਲਾਉਣ ਆ।
ਅੱਛਾ।
ਫਿਰ ਗਾਂ ਇਹਨੂੰ ਮੈਂ ਕਿਹਾ ਲੈ ਲਈ ਇਹਨੇ ਆ, ਇਹਦੀ ਖਰੀਦ ਆ, ਆ ਘਰ ਰੱਖੀ।
ਅੱਛਾ, ਇੱਕ ਘਰੇ ਆ ਰੱਖੀ ਸੀ ਪਹਿਲਾਂ ਹੀ।
ਹਾਂਜੀ,
ਠੀਕ, ਚਲੋ ਇਹਦਾ ਦੱਸੀਏ ਫਿਰ ਮੁੱਲ।
ਇਹਦਾ ਬਾਰਾਂ ਹਜ਼ਾਰ ਰੁਪਈਆ ਮੁੱਲ ਜੇ
ਦਸ ਹਜ਼ਾਰ ਦੀ ਦੇ ਦਿਓ।
ਹੈਂ। ਜਾਓ ਪੰਜ ਸੌ ਹੋਰ ਮਾਨ ਕਰਦਾ ਕੋਈ, ਇਹ ਆਪਾਂ ਪੂਰਿਆਂ ਜੀ ਦੇ ਦੇਣੀ ਆ, ਆਫਰ ਹੀ ਆ ਇਹ।
ਦਸ ਹਜ਼ਾਰ। ਅੱਛਾ, ਸਾਢੇ ਨੌ ਦੀ। ਅੱਛਾ, ਠੀਕ ਆ।
ਹਾਂ, ਮੁਫਤ।
ਤੇ ਹੁਣ ਆਹ ਵੈੜ ਇੱਕ ਕਾਫੀ ਖੂਬਸੂਰਤ ਆ।
ਹਾਂ, ਇਹ ਨਾ ਕੰਮ ਚਲਾਉਣ ਕਰਕੇ ਨਾ ਜਿਹੜਾ ਕੋਈ ਕੜੂ ਯਾਦ ਕਰੇ, ਭੈਣ ਭਰਾ ਮਹਾਰਾਜ ਕੰਮ ਚਲਾਵੇ।
ਹਾਂਜੀ, ਠੀਕ ਹੈ ਜੀ। ਆ ਵੀ ਵੈੜ ਨਵੀਂ, ਪਹਿਲਾ ਸਵਾਈ ਜਾਪਦੀ ਆ ਇਹ ਤੇ।
ਹਾਂ ਹਾਂਜੀ, ਪਹਿਲਾ ਸੂਆ, ਦੋਂਦੀ ਜੇ ਮੂੰਹ।
ਅੱਛਾ, ਮੂੰਹ ਦੋ।
ਵਿਸ਼ਾਲ ਵਿਖਾ, ਮੇਰੇ ਕੋਲ ਡਰਦੀ ਬੜੀ ਆ, ਕਿਉਂਕਿ ਮੈਨੂੰ ਤਾਂ ਡਾਕਟਰ ਹੀ ਸਮਝਦੀ ਆ।
ਠੀਕ ਹੈ। ਅੱਛਾ।
ਇਹਨੇ ਟੀਕਾ ਵੀ ਭਰਾਇਆ ਸੀ ਇਹਨੂੰ ਤੇ ਹੀਟ 'ਚ ਜਦੋਂ ਆਈ ਸੀ ਨਾ, ਤੇ ਮੁੜ ਕੇ ਵੱਛੇ ਕੋ ਵੀ
ਹਾਂਜੀ।
ਆਵੇ
ਆ ਦੇਖ ਸਕਦੇ, ਪਿਓਰ ਦੋਂਦੀ ਆ,
ਬਣਵਾਈ ਸੀ।
ਪਿਓਰ ਦੋਂਦੀ ਜੇ।
ਦੋਂਦੀ ਬਿਲਕੁਲ ਪਿਓਰ ਹੈ।
ਪਿਓਰ ਦੋਂਦੀ ਆ।
ਹਾਂਜੀ
ਹਾਂ
ਤੇ ਇਹਨਾਂ ਕੋਲ ਵੱਛੀ ਸਮਝ ਕੇ ਖੜੇ
ਹਾਂਜੀ
ਆਹ ਬਿਲਕੁਲ, ਇਹ ਬਿਲਕੁਲ ਬਿਲਕੁਲ।
ਵੀ ਜਿਹਨੇ ਗਾਂ ਅਗਲਾ ਸੂਆ ਤਿਆਰ ਕਰਨੀ ਆ, ਹਨਾ, ਔਨਸਰ ਵੱਛੀ ਦੇ ਹਿਸਾਬ ਨਾਲ ਖੜੇ ਇਹਨੂੰ।
ਇਹ ਨਾ ਇਹ ਬੰਦੇ ਬੜੇ ਮੰਨ ਲਓ ਫਤਿਹਗੜ੍ਹੋਂ ਰਵੇਲ ਸੋ ਸਰਪੰਚ ਨਹੀਂ ਜਿਹੜਾ, ਉਹਨਾਂ ਕੋ ਵੱਛੀ ਗਈ, ਬੜੀ ਚੰਗੇ ਰਿਕਾਰਡ ਵਾਲੀ ਆ।
ਹਾਂਜੀ। ਅੱਛਾ।
ਜਿਹਨੇ ਮੈਨੂੰ ਦਿੱਤੀ, ਮੈਂ ਵੀਡੀਓ ਕਾਲ ਤੇ ਵੇਖੀ ਆ, ਮੈਂ ਤਸੱਲੀ ਵੇਖ ਲਓ ਭਾਵੇਂ ਬੱਚਾ ਜਿੱਦਾਂ ਮਰਜ਼ੀ ਆ, ਉੱਥੇ ਬਾਹਰ ਪੂਰੀ ਟੋਹ ਜੋ ਕਰਕੇ ਫਿਰ ਉਹਨੇ ਚਲੋ ਆਪਾਂ ਕਾਰੋਬਾਰ ਕਰਦੇ, ਆਪਣੀ ਬੜੀ ਇੱਜ਼ਤ ਕੀਤੀ ਬੰਦੇ ਨੇ ਹੈਂ।
ਹਾਂਜੀ। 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 ਠੀਕ ਆ।
ਆਂਦਾ ਵੀ ਭਾਜੀ ਉਹਨਾਂ ਕੋ ਆਈ ਸਰਪੰਚ ਕੋ ਰਵੇਲ ਸੋ ਕੋ, ਤੇ ਮੈਂ ਚਲੋ ਕੋਈ ਗੱਲ ਨਹੀਂ ਆਪਾਂ ਲੈ ਲਈ।
ਹਾਂਜੀ। ਹਾਂਜੀ। ਆ ਬਾਕੀ ਉਹਨਾਂ ਦਾ ਜਾਨਵਰ ਵੈਸੇ ਬੜਾ ਚੰਗਾ ਹੁੰਦਾ ਵਾ, ਹਨਾ।
ਵਧੀਆ ਹੁੰਦਾ, ਵਧੀਆ ਹੁੰਦਾ।
ਤੇ ਹੁਣ ਦੁੱਧ ਇਹਦੇ ਕੋਲ?
ਦੁੱਧ ਇੱਕੋ ਸੱਤ ਕਿਲੋ ਜੇ
ਅੱਛਾ।
ਹਾਂਜੀ।
ਹੈ, ਪਰ ਛੇ ਕਹਿ ਕੇ ਦੇਣਾ, ਕਿਉਂਕਿ ਕਿਉਂ ਘੱਟ ਕਹਿਣਾ ਹੈ ਵੀ ਇੱਥੇ ਮੰਨ ਲਾ ਮੁੜ ਕੇ ਨਾ ਕਹੇ ਬੰਦਾ ਭੈਣ ਭਰਾ।
ਠੀਕ ਹੈ। ਹਾਂਜੀ
ਇਹ ਦੁੱਧ ਦਸ ਕਿਲੋ ਕਰਨਾ ਇਹਨੇ ਵੱਛੀ ਨੇ, ਕਿਉਂ ਕਰਨਾ?
ਹਾਂਜੀ।
ਸ਼ਟਾਲਾ ਜਦੋਂ ਹੋ ਗਿਆ ਸਾਡੇ ਕੋਲ, ਆ ਵੇਖ ਲਓ ਹੜਾ ਹੋਣ ਵਾਲੀ ਤੂੜੀ ਹੈ ਜਿਸ ਤਰ੍ਹਾਂ ਹੈ ਤੂੜੀ ਕਾਲੀ ਇਸ ਤਰ੍ਹਾਂ ਵਿਖਾ ਦੋ ਬੇਸ਼ੱਕ, ਫਿਰ ਚਾਰੂ ਮਾਲ ਹੈ ਸਾਰਾ ਆਪਣਾ, ਕੋਈ ਮੂੰਹ ਨਹੀਂ ਚੁੱਕਦਾ।
ਆਹੀ ਸਾਰੀ ਇੱਕ ਤੂੜੀ ਕਾਲੀ ਸੋਰੀ ਆ ਵੇ ਆ ਰਹੀ ਸਾਡੇ ਇਹੋ ਜਿਹੀ। ਹਾਂਜੀ।
ਤੇ ਆਹ ਤੋੜਦੇ ਮੇਰੇ ਕੋਲ ਤਾਂ ਡਰਦੀ ਬਹੁਤ ਹੈ।
ਤੋਰੋ ਫਿਰ ਇੱਕ ਵਾਰੀ ਇਹਨੂੰ ਵੀ ਲੈ ਆਓ ਜੀ। ਬਾਕੀ ਰੰਗ ਰੂਪ ਦੀ ਚੰਗੀ ਆ, ਸੋਹਣੀ ਵੈੜ। ਇਹ ਆ ਵੀ ਜਿਹਨੇ ਗਾਂ ਤਿਆਰ ਕਰਨੀ ਆ, ਹੁਣ ਚਲੋ ਛੇ ਕਿਲੋ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਛੇ ਸੱਤ ਲੀਟਰ ਦੇ, ਪਰ ਇਹਨਾਂ ਕੋਲ ਵੱਛੀ ਸਮਝ ਕੇ ਖੜੇ ਜਿਹਨੇ ਅਗਲਾ ਸੂਆ ਤਿਆਰ ਕਰਨੀ ਆ। ਪਿਓਰ ਦੋ ਦੰਦ ਆ, ਨਵੀਂ ਵੈੜ ਆ ਤੇ ਜੰਮੀ ਪਲੀ ਚੰਗੀ ਆ। ਤੇ ਇੱਕ ਮਹੀਨਾ ਡੇਢ ਮਹੀਨਾ ਕਹਿੰਦੇ ਟੀਕਾ ਭਰਾਏ ਨੂੰ ਵੀ ਹੋ ਗਿਆ ਵਾ। ਤੇ ਆਹ ਥਾਣੇ ਤੇ ਦੇਖ ਸਕਦੇ ਜੀ। ਇੱਕ ਵਾਰੀ ਪਿੱਛੇ ਕਰੇ ਹਵਾਨਾ ਇਹਦਾ ਦਿਖਾ ਦਈਏ ਚੰਗੀ ਤਰ੍ਹਾਂ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਇਹ ਮੁੱਲ ਇਹਦਾ ਜਾਇਜ਼ ਹੀ ਆ। ਇਹ ਵੀ ਮੇਰੇ ਕਰਕੇ ਕਰਦੀ ਆ ਕੁਝ, ਤੁਹਾਡੇ ਕੋਲ ਵੀ ਡਰਨ ਡਈ ਆ, ਕੋਈ ਆਇਆ ਨਹੀਂ ਨਾ ਕਦੀ, ਇਹ ਇਕੱਲਾ ਹੀ ਹੁੰਦਾ, ਇਹਨੂੰ ਤਾਂ ਕੁਝ ਨਹੀਂ ਕਹਿੰਦੀ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਮਾੜਾ ਜਿਹਾ ਅੱਗੇ ਭਾਵੇਂ ਚੋਕਰ ਮਾਰ ਲਓ, ਭਾਵੇਂ ਆਟਾ ਮਾਰ ਲਓ, ਹੈਂ
ਠੀਕ ਹੈ। ਅੱਛਾ
ਤੇ ਵੰਗਾ ਪਾ ਕੇ ਚੋਈ ਦੀ।
ਇਹ ਤੇ ਉਸ ਤਰ੍ਹਾਂ ਹੀ ਚੋਂਦਾ ਸੀ ਪਹਿਲਾਂ।
ਅੱਛਾ।
ਮੈਂ ਸਗੋਂ ਇਹਨੂੰ ਕਿਹਾ, ਮੈਂ ਕਿਹਾ ਰੱਸੀ ਜਿਹੜੀ ਗਾਂ ਨਿਆਣੇ ਦੀ ਚੰਗੀ ਹੁੰਦੀ ਆ ਪੁੱਤ, ਮੈਂ ਗਲਤ ਕੰਮ ਨਹੀਂ ਕਰੀਦਾ, ਤੇ ਰੱਸੀ ਪਾਉਣ ਗਝਾਤੀ ਆਪਾਂ, ਭਾਵੇਂ ਪਾਵੇ ਨਾ ਪਾਵੇ ਉਹਦੀ ਮਰਜ਼ੀ ਆ।
ਠੀਕ ਹੈ। ਭਾਵੇਂ ਰੱਸੀ ਪਾ ਲੇ ਕੋਈ ਨਾ ਬੋਲੇ।
ਅਸੀਂ ਮੁੱਲ ਤੇ ਦਾ ਵੀਹ ਹਜ਼ਾਰ ਜੇ, ਹਾਂ
ਮੁੱਲ ਇਹਦਾ ਕਿੰਨਾ ਫਿਰ? ਅੱਛਾ, ਇਹ ਕਿੰਨਾ ਕਰ ਦਿਓ ਆਪ ਹੀ, ਅਠਾਰਾਂ
ਕਰਾ ਲਓ ਜਿੰਨਾ ਮਾਣ ਤਾਣ ਕਰਾਉਣਾ।
ਅਠਾਰਾਂ ਹਜ਼ਾਰ ਰੁਪਈਆ।
ਸਤਾਰਾਂ ਦੇ ਦਿਓ ਫਿਰ।
ਚਲੋ ਜੋ ਤੁਸੀਂ ਕਹਿ ਤਾ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਆਹੋ ਪਹਿਲਾ ਦਿਨ ਹੈ ਅੱਜ। ਆਹੋ ਬਿਲਕੁਲ। ਹਾਂ।